ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ। ਆਹ ਵਾਲੀ ਵੀਡੀਓ ਦੇਖਿਓ ਇੱਕ ਵਾਰ।
ਘੱਟੋ ਘੱਟ ਇਹ ਪੋਹ ਦਾ ਮਹੀਨਾ ਸਾਡਾ ਉਹ ਜ਼ਰੀਆ ਹੈ ਜਿਹਨੇ 11 ਮਹੀਨਿਆਂ ਲਈ ਸਾਨੂੰ ਚਾਰਜ ਕਰਨਾ ਹੈ, ਸਾਡੀ ਸੁਰਤ ਵਿੱਚ ਪੱਕਣਾ ਹੈ। ਉਹ ਮਰਜੀਵੜੇ ਨਾਮ ਦੇ ਰਸੀਏ ਜਿਨ੍ਹਾਂ ਨੇ ਦੇਗ ਚਲਾਈ, ਤੇਗ ਵਾਹੀ। ਕਿਸ ਤਰ੍ਹਾਂ ਦੇ ਮਰਜੀਵੜੇ ਸਨ ਜੀ ਉਹ, ਜਿਹੜੇ ਧਰਮ ਦੀ ਰਾਖੀ ਵਾਸਤੇ, ਸੱਚ ਤੇ ਪਹਿਰਾ ਦੇਣ ਵਾਸਤੇ ਇੰਨੀ ਦ੍ਰਿੜਤਾ, ਨਾ ਕੋਈ ਲਾਲਚ, ਨਾ ਕੋਈ ਖੌਫ, ਦੋਨੋਂ ਹੀ ਗੱਲਾਂ ਨਹੀਂ ਹੈਗੀਆਂ। ਜੇ ਅਸੀਂ ਚਮਕੌਰ ਦੀ ਗੜ੍ਹੀ ਦੀ ਵਿਥਿਆ ਪੜ੍ਹੀਏ ਤੇ ਉੱਥੇ ਬੜਾ ਵੱਡਾ ਡਰ ਹੈ, 10 ਲੱਖ ਦਾ ਘੇਰਾ ਹੈ, ਮੌਤ ਮੂੰਹ ਅੱਡੀ ਖੜ੍ਹੀ ਹੈ, ਜਿਸਮ ਦੇ ਪਤਾ ਨਹੀਂ ਕਿੰਨੇ ਕੁ ਟੁਕੜੇ ਹੋਣੇ ਆ। ਤੇ ਜੇ ਅਸੀਂ ਸਰਹੰਦ ਦੀ ਧਰਤੀ ਦੀ ਗੱਲ ਕਰੀਏ, ਇੱਥੇ ਲੋਭ ਦੇ ਪਹਾੜ ਉਸਾਰੇ ਗਏ ਨੇ, ਉੱਥੇ ਡਰ ਹੈ, ਸਾਹਮਣੇ ਦੁਸ਼ਮਣ ਗੋਲੀ ਤੇ ਗੋਲੀ, ਤੀਰ ਤੇ ਤੀਰ ਵਰ੍ਹਾ ਰਿਹਾ, ਇੱਥੇ ਲੋਭ ਹੈ। ਤੇ ਮੇਰੇ ਸਾਹਿਬ ਦੇ ਸਿਦਕੀ ਸੂਰਮੇ ਨਾ ਡਰ ਵਿੱਚ ਡੋਲੇ, ਨਾ ਲੋਭ ਵਿੱਚ ਥਿੜਕੇ। ਅਸੀਂ ਉਹਨਾਂ ਦੇ ਵਾਰਸ ਹਾਂ।